ਕਈ ਦਿਨਾਂ ਦਾ ਸੁਣਦਾ, ਕੋਈ ਕਹਿੰਦਾ ਆਹ ਕੁੜੀ ਮਾਰਤੀ ਜੀ, ਕੋਈ ਕਹਿੰਦਾ ਲੂਥਰਾ ਐਂ ਪਾਉਂਦੀ ਹੈ ਜੀ। ਚੰਗੇ ਕੰਟੈਂਟ ਨੂੰ ਫੋਲੋ ਤੁਸੀਂ ਕਿੱਥੇ ਕਰਦੇ ਹੋ? ਮੇਰੀ ਉਮਰ 25 ਤੋਂ 55 ਟੱਪ ਗਈ। ਚੰਗਾ ਕੰਟੈਂਟ ਪਾਉਂਦਾ ਸੀ ਜਦੋਂ 2013 ਤੋਂ ਚੱਲੀ ਹੈ ਇਹ YouTube, Facebook। ਤਿੰਨ ਪੇਜ ਕਾਰਪੋਰੇਟ ਪ੍ਰਾਈਵੇਟ ਨੇ ਮੇਰੇ ਡਿਲੀਟ ਕਰਾਤੇ ਸਟ੍ਰਾਈਕਾਂ ਮਾਰ ਮਾਰ। ਕਿਹੜੇ ਪੰਜਾਬੀਆਂ ਨੇ ਸਾਥ ਦਿੱਤਾ ਮੇਰਾ? ਹਜ਼ਾਰਾਂ 'ਚ ਆਪਰੇਸ਼ਨ ਕਰਾਏ ਨੇ ਬ੍ਰੇਨ ਦੇ, ਹਜ਼ਾਰਾਂ 'ਚ ਸਟੰਟ ਪਵਾਏ ਨੇ। ਕੋਈ ਵੀ ਮੇਰੀਆਂ ਪੁਰਾਣੀਆਂ YouTube ਦੀਆਂ ਵੀਡੀਓ ਕੱਢ ਕੇ ਦਿਖਾ ਲਿਓ, ਮੌਤ ਦੇ ਮੂੰਹ ਚੋਂ ਖਿੱਚ ਕੇ ਲਿਆ ਬੰਦਿਆਂ ਨੂੰ। ਬਈ ਤੁਸੀਂ ਕਹੀ ਜਾਂਦੇ ਹੋ ਅਸੀਂ ਚੰਗਾ ਕੰਟੈਂਟ, ਚੰਗਾ ਕੰਟੈਂਟ। ਤੁਸੀਂ Satish NGO worker ਨੂੰ ਕਿੰਨਾ ਕੁ ਫੋਲੋ ਕੀਤਾ? ਕਮਾਲ ਕਰੀ ਜਾਂਦੇ ਹੋ। ਚੰਗਾ ਕੰਟੈਂਟ ਫੋਲੋ ਕਰਨ ਵਾਲਾ 20,000 ਬੰਦਾ ਮੇਰੇ ਨਾਲ। ਜਿਹੜਾ 20-25 ਹਜ਼ਾਰ ਇੰਸਟਾਗ੍ਰਾਮ ਤੇ ਆ, ਉਹ ਚੰਗਾ ਸਿਰਫ। 30-35 ਹਜ਼ਾਰ ਫੇਸਬੁੱਕ ਤੇ ਆ, ਉਹ ਚੰਗਾ ਸਿਰਫ। YouTube ਤੇ ਦੱਸਾਂ ਕਿੰਨੇ ਨੇ? 3800 ਬੰਦਾ। ਲਾਹਨਤ ਹੈ YouTube ਤੇ। ਮੈਂ 2 ਕਰੋੜ ਰੁਪਈਆ ਹਫਤੇ ਦਾ ਬਚਾ ਕੇ 70 ਵਾਰੀ ਦਿਖਾ ਚੁੱਕਿਆ। ਕਾਰਪੋਰੇਟ ਹਸਪਤਾਲਾਂ ਦਾ ਪਤਾ ਮੈਂ ਕਿੰਨਾ ਨੁਕਸਾਨ ਕਰਦਾ? 200 ਕਰੋੜ ਰੁਪਈਏ ਸਾਲ ਦਾ। ਗਲਾ ਘੁੱਟਣ ਨੂੰ ਫਿਰਦੇ ਨੇ ਮੇਰਾ ਉਹ। ਮੈਂ ਫੇਰ ਪੰਜਾਬੀਆਂ ਲਈ ਭੱਜਿਆ ਫਿਰਦਾ। ਚੰਗੇ ਕੰਟੈਂਟ ਨੂੰ ਕੋਈ ਛਿੱਕੂ ਨਹੀਂ ਯਾਦ ਕਰਦਾ। ਜਿਨ੍ਹਾਂ ਦੇ ਆਪਰੇਸ਼ਨ ਕਰਾਏ ਨੇ ਮੈਂ, ਉਹਨਾਂ ਦੀ ਆਈਡੀ ਚੈੱਕ ਕੀਤੀਆਂ ਨੇ, ਕਮ ਸੇ ਕਮ 500 ਬੰਦੇ ਦੀ, ਉਹ ਵੀ ਲੱਚਰ ਵੀਡੀਓ ਦੇਖਦੇ ਨੇ। ਸਾਰਿਆਂ ਦੇ ਫੋਨ ਫੜਦਾ ਮੈਂ। ਜਦ ਮੇਰੇ ਕੋਲ ਇੱਕ ਵਾਰੀ ਕੰਮ ਕਰਾ ਗਿਆ ਨਾ, 4 ਲੱਖ ਬਚ ਗਿਆ ਚੰਡੀਗੜ੍ਹ PGI, ਉਦੋਂ ਬਾਅਦ ਚ ਆਉਂਦਾ OPD check ਕਰਾਉਣ, ਮੈਂ ਉਹਦੀ ਆਈਡੀ ਚੈੱਕ ਕਰਦਾ, ਉਹ ਵੀ ਲੱਚਰ ਵੀਡੀਓ, ਲੱਚਰ ਡਰਾਮੇ, ਧੂਤੇ ਭਾਨੇ, ਫਲਾਣੇ ਜੱਟ ਬਾਬੇ, ਉਹ ਵੀ ਉਹ ਦੇਖਦਾ। ਜਾਣਦਾ ਮੈਂ ਕਿੰਨੇ ਕੁ ਤੁਸੀਂ ਚੰਗੇ ਕੰਟੈਂਟਾਂ ਨੂੰ ਹੈਲਪ ਕਰਨ ਵਾਲੇ ਹੋ। ਆਸਟ੍ਰੇਲੀਆ ਛੱਡ ਕੇ ਪੰਜਾਬ ਬੈਠਾ, ਆਸਟ੍ਰੇਲੀਆ ਛੱਡ ਕੇ। ਦੁੱਕੀ ਦੀ ਰਿਸਪੈਕਟ ਨਹੀਂ ਸੋਸ਼ਲ ਮੀਡੀਆ ਤੇ। ਜਦ ਫਸ ਗਏ, ਜਦ ਲੱਗਦਾ ਰੁਪਈਆ 5 ਲੱਖ, ਉਦੋਂ ਮਿੰਨਤਾਂ ਤਰਲੇ ਰੋਣਾ, ਅਸੀਂ ਤਾਂ ਗਏ ਸਤੀਸ਼ ਜੀ, ਅਸੀਂ ਤਾਂ ਤੁਹਾਡੇ ਜੋਗੇ ਹੀ ਆ। 25 ਲੱਖ ਰੁਪਈਆ ਲੱਗਦਾ ਸੀ ਪਰਸੋਂ ਆਪਰੇਸ਼ਨ ਦਾ। ਮੇਰੇ ਨੇੜੇ ਆ ਪਿੰਡ ਝੁੰਦਾ, 50,000 ਰੁਪਈਏ ਚ ਆਪਰੇਸ਼ਨ ਕਰਾਇਆ। ਕੀ ਮੈਨੂੰ ਫੋਲੋ ਕਰਨਗੇ? ਨਹੀਂ ਕਰਦੇ। 10,000 ਆਪਰੇਸ਼ਨ ਕਰਾਇਆ ਮੈਂ, ਜਿਹਦੇ ਚੋਂ ਬ੍ਰੇਨ ਦਾ ਫ੍ਰੀ, ਜਿਹਦੇ ਚੋਂ 15 ਬੰਦੇ ਫੋਲੋ ਕਰਦੇ ਨੇ। ਸਮਰਥ ਧੂਰੇ ਵਰਗੇ ਦੇ ਬਾਪ, ਹਠੂਰ ਵਾਲੀ ਉਹ ਕੁੜੀ। ਜਾਣਦਾ ਮੈਂ, ਬਹਿ ਜਾਓ ਆਰਾਮ ਨਾਲ। ਕਿੰਨੇ ਕੁ ਤੁਸੀਂ ਚੰਗੇ ਕੰਟੈਂਟਾਂ ਨੂੰ ਫੋਲੋ ਕਰਦੇ ਹੋ? ਦਰਜਨਾਂ ਇੰਟਰਵਿਊ ਚੱਲੀਆਂ ਨੇ ਮੇਰੀਆਂ।
SMTV ਤੋਂ ਲੈ ਕੇ ਦੂਰਦਰਸ਼ਨ ਤੱਕ ਕੌਣ ਫੋਲੋ ਕਰਦਾ ਬਈ? ਜਦ ਫਸ ਗਏ, ਉਦੋਂ ਪੈਰੀਂ ਹੱਥ, ਤਰਲੇ, ਫੋਨ, MLA ਨੂੰ ਫੋਨ, CM ਨੂੰ ਫੋਨ। ਉਦੋਂ ਤਾਂ ਪਾਰਟੀਆਂ ਤੋਂ ਲੈ ਕੇ ਸਾਰੇ ਕਿਤੇ ਤੱਕ ਭੱਜਦੇ ਹਾਂ ਅਸੀਂ। ਕੋਈ ਨਹੀਂ ਪੁੱਛਦਾ ਵੀਰਿਓ, ਸਾਥ ਦਿੱਤਾ ਮੇਰਾ। ਆ ਹੁਣ ਜਦੋਂ ਮੈਨੂੰ ਪ੍ਰੋਬਲਮ ਆਈ ਵੀ ਮੈਂ ਬੰਦ ਕਰਦਾ, ਉਦੋਂ ਮੇਰੇ ਇਲਾਕੇ ਚੋਂ ਦਰਜਨ ਭਰ ਬੰਦੇ ਖੜੇ ਹੋਏ ਵੀ ਬੰਦ ਨਾ ਕਰੀਂ ਸਤੀਸ਼, ਤੂੰ ਚੱਲਦਾ ਰਹਿ। ਉਦੋਂ CM house ਚੋਂ ਵੀ ਫੋਨ ਆਇਆ ਮੈਨੂੰ, MLA ਦਾ ਵੀ ਫੋਨ ਆਇਆ, ਚਲੋ ਕਰ ਰਹੇ ਹਾਂ ਕੰਮ, ਪਰ ਚੰਗੇ ਕੰਟੈਂਟ ਨੂੰ ਫੋਲੋ ਕੋਈ ਨਹੀਂ ਕਰਦਾ। 35,000 ਬੰਦਾ ਹੈ ਮੇਰਾ ਫੇਸਬੁੱਕ ਤੇ। ਆਹ ਵੀਡੀਓ ਫੇਸਬੁੱਕ ਤੇ ਹੀ ਪਾਊਂਗਾ ਮੈਂ। Thank you ਜੀ।